ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਭਗਵਾਨਪੁਰ ਕਮਲ ਡੇਅਰੀ ਫਾਰਮ ਤੋਂ, ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 5 ਝੋਟੀਆਂ ਦਿਖਾਵਾਂਗੇ। ਦੋ ਬਿਲਕੁਲ ਤਾਜ਼ੀਆਂ ਸੂਈਆਂ ਵਾ ਤੇ ਤਿੰਨ ਗੱਭਣਾਂ। ਆਪਾਂ ਪਹੁੰਚੇ ਵੀਰ ਕਮਲ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਬਾਬਾ ਦੀਪ ਸਿੰਘ ਦੀ।
ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ ਤੇ ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਹੈ ਆਪਣਾ।
ਠੀਕ ਹੈ ਜੀ, ਫੋਨ ਨੰਬਰ?
ਹਾਂਜੀ ਹਾਂਜੀ। 9815906784 ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਕੀਤੀਆਂ ਨੀਲੀਆਂ ਬੂਰੀਆਂ ਇਕੱਠੀਆਂ ਲਾਈ ਰੌਣਕ ਪੂਰੀ ਵੀਰ ਕਮਲ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਕਰੀਏ ਸ਼ੁਰੂਆਤ ਜੀ?
ਬਿਲਕੁਲ ਜੀ ਬਿਲਕੁਲ।
ਆ ਵੱਡੀ ਮੈਂ ਤਾਂ ਕਰੀਏ।
ਹਾਂ, ਵੱਡੀ ਤੋਂ ਕਰ ਲਓ।
ਦੱਸਿਓ ਬਾਈ ਇਹਦੇ ਬਾਰੇ, ਕਿਹੜਾ ਸੂਆ ਸੂਈ ਆ?
ਇਹ ਵੀਰ ਜੀ ਤੀਜੇ ਸੂਏ ਸੂਈ ਜੇ, ਨੀਲੀ ਰਾਵੀ ਦੀ, ਬੂਰੇ ਰੰਗ ਦੀ, ਤਿਲਾਂ ਵਾਲੀ ਜੇ। ਮਗਰ ਬੱਚਾ ਵੀ ਕੱਟੀ ਦੇਤੀ, ਕੱਲ ਦੀ ਸਵੇਰ ਦੀ ਸੂਈ ਜੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਪਿੱਛੇ ਫੀਮੇਲ ਕਾਫ ਆ ਗਿਆ ਜੋ ਵੀ ਨੀਲੀ ਬੂਰੀ ਦੇ ਵਿੱਚ ਹੀ ਆਇਆ ਜੇ।
ਹਾਲ ਦੀ ਮੜੀ ਚੱਲ ਉੱਠ।
ਚੰਗੀ ਪਲੀ ਕਰਮ ਵਾਲੀ ਇਹ ਵੀ, ਤੇ ਬਿਲਕੁਲ ਜਿਹੜਾ ਤਾਜ਼ਾ ਬੱਚਾ ਵਾ ਤੇ ਗਿੱਲਾ ਹੀ ਨਾੜੂ ਅਜੇ। ਬਈ ਕਿਵੇਂ ਕੋ ਕਿੰਨਾ ਕੁ ਬੌਲਾ ਜੇ?
ਇਹ ਬੋਲਾ ਇਹਦੇ ਥੱਲੇ ਲਾ ਲਓ ਤੁਸੀਂ 7 ਕਿਲੋ ਜਾਂ 8 ਕਿਲੋ ਦੁੱਧ, 13 ਕਿਲੋ ਗਰਮੀਆਂ 'ਚ ਵੀ ਦੇ ਜੂਗੀ।
ਅੱਛਾ ਜੀ,
ਚਵਾਈ ਕਿਤੇ ਰੂਮ ਵੜ ਗਈ ਪੋਲੀ। ਹਜੇ ਕੱਲ ਦੀ ਤੇ ਸੂਈ ਆ ਜੇ, ਤੁਹਾਨੂੰ ਪਤਾ ਇਹਦੇ ਚਵਾਈ ਵੇਖਣ ਵਾਲੀ ਗੱਲ ਹੀ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਆ। ਚਲੋ ਕੋਈ
ਹਜੇ ਪੂਰੇ ਪੜੇ ਸਿੱਧੇ ਕੰਡੇ।
ਪੂਰਾ ਪੀਕ ਲੈਵਲ ਤੇ ਜਾਂਦਾ ਕੋਈ 25 ਕੁ ਦਿਨਾਂ ਬਾਅਦ ਪਸ਼ੂ।
ਹਾਂਜੀ ਹਾਂਜੀ ਹਾਂਜੀ। ਚਲੋ ਬਹੁਤਾ ਨਹੀਂ, 12 ਪਲੱਸ ਤੇ ਜਾਊ ਜਾਊ, ਨਹੀਂ 12 ਤੇ ਹੈ ਹੀ ਹੈ ਨਾ।
ਤੇ ਠੀਕ ਹੈ ਜੀ, ਖੋਲੋ ਭਾਈ ਫਿਰ, ਖੋਲ ਕੇ ਵਿਖਾਈਏ। ਲਓ ਜੀ, ਚੰਗਾ ਤਗੜਾ ਕੱਦ ਕਾਠ ਆ ਗਿਆ। ਤੇ ਸੂਆ ਭਾਈ ਕਿੰਨਾ ਦੱਸਿਆ?
ਸੂਆ ਤੀਸਰਾ ਪਿਓਰ ਦੇ।
ਠੀਕ ਹੈ, ਲਓ ਜੀ, ਤੀਸਰਾ ਸੂਆ ਸੂਈ ਜੇ ਤੇ ਪਿਓਰ ਨੀਲੀ ਬੂਰੀ ਦੇ ਵਿੱਚ ਆ ਗਈ ਤੇ ਹੈ ਵੀ ਤਿਲਾਂ ਵਾਲੀ ਜੇ।
ਹੈ ਤੇ ਨਾ ਵਾਲੀ।
ਇਹ ਵੀ ਪਸ਼ੂ ਬਹੁਤ ਹੀ ਘੱਟ ਲੱਭਦਾ ਤੇ ਕਰੋ ਬਾਕੀ ਮਲਕੀ ਅੱਖ ਦੇ ਟੇਢੇ ਕੱਟ ਵਾਲੀ ਆ। ਕੱਦ ਕਾਠ ਵੀ ਬਹੁਤ ਹੀ ਚੰਗਾ ਆ ਗਿਆ ਵਾ ਤੇ 12 ਤੋਂ 13 ਲੀਟਰ ਬਾਈ ਦੇ ਲਾਗੇ ਦੁੱਧ ਭਰੀ ਜਾਣਾ ਕਰਮ ਵਾਲੀ ਨੇ।
ਮੈਂ ਬਹੁਤ ਚੰਗੀ ਹੈ।
ਬਾਕੀ ਸੂਲ ਤੱਕ ਨਿਸ਼ਾਨੀਆਂ ਆ ਗਈਆਂ ਤੇ ਥਣ ਥੁਣ ਵੀ ਬਹੁਤ ਹੀ ਚੰਗਾ ਲੱਗਾ ਵਾ।
ਫੜੀ
ਲਓ ਜੀ, ਕਰੋ ਚੈੱਕ। ਤੇ ਕੱਦ ਕਾਠ ਤੇ ਆ ਗਈਆਂ ਨਿਸ਼ਾਨੀਆਂ ਜਿਹੜੀਆਂ ਦੁੱਧ ਵਾਲੇ ਪਸ਼ੂ ਦੀਆਂ ਹੁੰਦੀਆਂ ਵਾ। ਤੇ ਘੁਮਾ ਲਓ ਭਾਈ ਜੀ। ਜੇ ਕੋਈ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਚਲੋ ਦੁੱਧ ਕਰਮ ਵਾਲੀ ਚੰਗਾ ਭਰੀ ਜਾਊਗੀ। ਤੇ ਕੱਦ ਕਾਠ ਵੀ ਚੰਗਾ ਵਾ ਤੇ ਚੌਵੇਂ ਪੈਰ ਧੋਤੇ, ਸੂਲ ਤੱਕ ਨਿਸ਼ਾਨੀਆਂ ਸਾਰੀਆਂ ਹੀ ਕਵਰ ਕਰਦੀ ਆ। ਲੈ ਆਹ ਵਾਲਾ ਜਵਾਬ ਤੁਹਾਨੂੰ ਦਿਖਾਇਆ ਤੇ ਇਹ ਵੀ ਜਵਾਬ ਚੰਗਾ ਪਾਇਆ ਕਰਮ ਵਾਲੀ ਆਪਣੇ ਤੇ ਲੱਗੀ ਆ। ਤੇ ਥਣ ਥੁਣ ਬਾਈ ਲਾਗੇ ਨੂੰ ਚੈੱਕ ਕਰਾਉਂਦੇ ਆ, ਬਹੁਤ ਹੀ ਚੰਗਾ ਕੱਢਿਆ ਵਾ।
ਪੂਛ ਫੜੇ ਮਾੜੀ ਪੂਛ।
ਲਓ ਬਾਈ ਜੀ, ਲਾਗੇ ਤੋਂ ਚੈੱਕ ਕਰੋ ਤੁਸੀਂ ਥਣਾਂ ਦਾ ਸਾਈਜ਼ ਗਿਆ ਤੇ ਬਹੁਤ ਹੀ ਚੰਗਾ ਥਣ ਥੁਣ ਕੱਢਿਆ ਇਹਨੇ।
ਚਵਾਈ ਬਹੁਤ ਪੋਲੀ ਰੂੰ ਵਰਗੀ ਹੈ ਵੀਰ ਜੀ, ਮੈਂ ਬਹੁਤ ਮੋਟੀ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਆਪਾਂ ਸਾਉਣ ਦੇ ਮਹੀਨੇ ਵਾਲੇ ਕਰਨੇ, ਮੰਦਿਆਂ ਮੁੰਦਿਆਂ ਵਾਲੇ।
ਅੱਛਾ ਜੀ।
ਹਾਂਜੀ ਹਾਂਜੀ, ਬਿਲਕੁਲ ਨਾੜੂ ਦੇ ਬੱਚੇ ਵੇਖ ਲਓ, ਗਿੱਲੇ ਨਾੜੂ ਹਜੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਤਾਜ਼ਾ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ, ਤੇ ਮੱਝ ਵੀ ਨੀਲੀ ਰਾਵੀ ਦੀ ਆ ਤੇ ਆਪਾਂ ਮੁੱਲ ਇਹਦਾ 1.5 ਕਰੀਏ, ਪੂਰੇ ਲੱਖ ਦੀ ਦੇ ਦਾਂਗੇ।
ਧੱਕੋ ਕਰ ਦਈਏ ਥੋੜੇ ਬਹੁਤੇ ਅੰਦਰ।
2000 ਛੱਡ ਦਾਂਗੇ ਹੋਰ ਦਾ।
98 ਦੀ।
ਹਾਂਜੀ ਹਾਂਜੀ,
ਠੀਕ ਹੈ। ਲਓ ਭਾਜੀ, 98,000 ਦੀ ਤੇ ਬਿਲਕੁਲ।
ਮੱਝ ਉਦਾਂ ਇਹੋ ਜਿਹੀ ਅੱਗੇ ਇੱਕ 15 15 ਦੀ ਵੀ ਵੇਚੀਆਂ ਵਾ ਅੱਜ ਤੋਂ ਮਹੀਨਾ ਪਹਿਲਾਂ, ਪਰ ਚਲੋ ਹੁਣ ਬਾਜ਼ਾਰ ਬਜ਼ੂਰ ਥੋੜਾ ਜਿਹਾ ਬੈਠਾ।
ਹਾਂਜੀ ਹਾਂਜੀ,
ਹਾਂਜੀ ਹਾਂਜੀ, 98,000 ਦੀ ਮੱਝ ਦੇ ਦਾਂਗੇ।
ਠੀਕ ਹੈ। ਲਓ ਭਾਜੀ, 98,000 ਦੀ ਸੱਜਰ ਸੂਈ ਤੇ ਨੀਲੀ ਬੂਰੀ
ਮਗਰ ਹੈ ਵੀ ਬੱਚਾ ਵੀ ਚੰਗਾ, ਕੱਟੀ ਦੋ ਮੱਝਾਂ ਹੀ ਹੋ ਗਈਆਂ ਗੇ।
ਤੇ ਫੀਮੇਲ ਕਾਫ, ਤੇ ਦੁੱਧ ਵੀ ਚਲੋ ਕਰਮ ਵਾਲੀ ਕੋਈ 12-13 ਲੀਟਰ ਕੱਢੀ ਜਾਊਗੀ।
ਹਾਂਜੀ।
ਤੇ ਆਹ ਬਾਈ ਝੋਟੀ ਕਿਵੇਂ ਆ?
ਇਹ ਝੋਟੀ ਦੂਜੇ ਸੂਏ, ਇਹ ਵੀ ਕੱਲ ਦੀ ਸੂਈ ਜੇ, ਇਹ ਵੀ ਗਿੱਲਾ ਨਾੜੂ, ਇਹਦੇ ਮਗਰ ਕਟਾ ਜੇ।
ਅੱਛਾ ਜੀ।
ਹਾਂਜੀ ਹਾਂਜੀ,
ਇਹ ਕੋ ਕਿੰਨਾ ਬੋਲਾ?
ਬੋਲਾ ਇਹਦੇ ਕੋਲ ਵੀ ਇੰਨਾ ਵੀ ਹੋਣਾ 8 ਕਿਲੋ ਲਗਭਗ।
ਠੀਕ ਹੈ, ਠੀਕ ਹੈ। ਲਓ ਜੀ, ਇੱਕੋ ਵੀ 8 ਲੀਟਰ ਦੇ ਆਸ-ਪਾਸ ਜਿਹੜਾ, ਤੇ ਥਣ ਥੁਣ ਜਿਹੜਾ ਚੌਵਾਂ ਸਾਈਡਾਂ ਤੇ ਕੁੜੀਆਂ ਨੁੱਕਰਾਂ ਤੇ ਲੱਗਾ ਵਾ ਕੱਲਾ ਕੱਲਾ।
ਹਾਂ, 8 ਤੋਂ ਇੰਨਾ। ਇਹ ਦੁੱਧ 14 ਕਿਲੋ ਭਰ ਦੂਗੀ ਆਰਾਮ ਨਾਲ। ਬਹੁਤ ਚੰਗਾ ਥਣ ਆ ਇਹ।
ਇਹ ਕਿੰਨਾ ਕੁ 12 ਕੁ ਲੀਟਰ ਵੀ ਭਰੀ ਜਾਊ?
ਨਹੀਂ ਨਹੀਂ, 14 ਕਿਲੋ ਦੁੱਧ ਦਿੰਦੀ ਹੈ ਮੈਂ, ਪਤਲੀ ਚਮੜੀ ਦੀ ਆ।
ਠੀਕ ਹੈ, ਠੀਕ ਹੈ। ਲਓ ਜੀ, 14 ਲੀਟਰ ਦੁੱਧ ਕੱਢੂਗੀ ਕਰਮ ਵਾਲੀ ਤੇ।
ਥਣ ਚੱਡਾ ਹੀ ਦੱਸਦਾ, ਇਹ 'ਚ ਕਿਹੜਾ ਕੋਈ ਟਾਈਮ ਲੱਗਾ, ਤੁਹਾਡੇ ਸਾਹਮਣੇ ਕੋਈ ਚੋਇਆ ਹੀ ਹੋਊਗਾ, ਕੋਈ ਰੱਖਿਆ ਨਹੀਂ ਹੋਊ ਇਹ 'ਚ।
ਠੀਕ ਹੈ, ਠੀਕ ਹੈ। ਤੇ ਬਾਕੀ ਪਤਲੇ ਚੰਮ ਵਾਲੀ ਆ ਤੇ ਪਿੰਡੇ ਦੇ ਨਾਲਾਂ ਨੂਲਾਂ ਜਿਹੜੀਆਂ ਚੰਗੀਆਂ ਆ ਗਈਆਂ।
ਹਾਂਜੀ ਹਾਂਜੀ, ਬਹੁਤ ਚੰਗੀ, ਮੈਂ ਜ਼ਿਆਦਾ ਚੰਗੀ ਆ।
ਤੇ ਖੋਲੋ ਬਾਈ ਜੀ ਫਿਰ ਇਹ ਵੀ ਖੋਲ ਕੇ ਵਿਖਾਈਏ। ਲਓ ਜੀ, ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ, ਥੋੜਾ ਜਿਹਾ ਨੀਲੀ ਚ ਰੱਖਦੀ ਆ ਪੱਖ।
ਖਿੱਚੋ ਖਿੱਚੋ।
ਬੱਚੇ ਦਾ ਥੋੜਾ ਜਿਹਾ ਕੱਦ, ਚਲੋ ਉੱਧਰ ਨੂੰ ਲੈ ਜਾਓ, ਕੋਈ ਗੱਲ ਨੀ, ਲੈ ਜਾਓ ਉੱਧਰ ਨੂੰ ਲੈ ਜਾਓ। ਲਓ ਜੀ, ਆਹ ਵਾਲਾ ਦਾ ਜਵਾਬ ਜੀ, ਤੇ ਇਹ ਆ ਗਿਆ ਮੇਲ ਕਾਫ।
ਨਾੜੂ ਵੇਖ ਲਓ, ਇਹ ਗਿੱਲਾ ਹੀ ਜੇ, ਮੈਂ ਤਾਂ ਠਾਲਤਾ ਮੈਂ
ਠੀਕ ਹੈ, ਠੀਕ ਹੈ। ਬਿਲਕੁਲ ਇਹ ਵੀ ਤਾਜ਼ਾ ਵਾ ਤੇ ਇਹ ਵੀ ਜਵਾਕ ਥੋੜਾ ਜਿਹਾ ਆਪਣੇ ਲਈ ਲੈ ਗਈ ਆ। ਤੇ ਕੱਦ ਕਾਠ ਕਰੋ ਜੀ ਚੈੱਕ। ਬਾਕੀ ਜਿਹੜਾ ਥਣ ਥੁਣ ਐਨ ਗਿੱਠ ਗਿੱਠ ਤੇ ਥਣ ਲੱਗਾ ਕੱਲਾ ਕੱਲਾ, ਤੇ ਕਰੋ ਪਿੱਠ ਪੂੜਾ ਚੈੱਕ। ਤੇ ਇਹ ਸੂਆ ਸੂਈ ਜੇ ਦੂਸਰਾ, ਬਾਈ ਕਹਿੰਦਾ ਕਿ 14 ਲੀਟਰ ਜਿਹੜਾ ਦੁੱਧ ਭਰੂਗੀ ਇਹ ਕਰਮ ਵਾਲੀ। ਚੱਲ ਲੈ ਜਾਓ, ਕੋਈ ਗੱਲ ਨੀ।
ਲੈ ਜਾਓ, ਕੋਈ ਨਹੀਂ, ਲੈ ਜਾਓ, ਲੈ ਜਾਓ।
ਲਓ ਜੀ, ਲਾਗੇ ਤੋਂ ਜ਼ਰੂਰ ਆਪਾਂ ਚੈੱਕ ਕਰਾਵਾਂਗੇ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਕੱਦ ਕਾਠ ਦੀ ਵੀ ਚੰਗੀ।
ਬੱਚੇ ਦਾ ਕਰਦੀ ਸੀ, ਬੱਚਾ ਤਾਂ ਇੰਨਾ
ਠੀਕ ਹੈ, ਠੀਕ ਹੈ।
ਫੜੋ ਪੂਛ, ਫੜੋ ਇਹਦੀ ਮਾੜੀ ਜਿਹੀ।
ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ। ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਥਣ ਥੁਣ ਵੀ ਚੰਗਾ ਗੈਪ ਤੇ ਲੱਗਾ ਵਾ। ਲਓ ਜੀ, ਕਰੋ ਜੀ ਲਾਗੇ ਤੋਂ, ਇੱਧਰਲੀ ਸਾਈਡ ਤੋਂ ਵੀ ਦਿਖਾ ਦਿਓ ਥਣਾਂ ਦਾ ਸਾਈਜ਼ ਗਿਆ, ਜਾਂ ਇੱਧਰ ਨੂੰ ਕਰ ਦਿਓ ਮਾੜਾ ਜਿਹਾ।
ਲਓ ਜੀ।
ਠੀਕ ਜੀ, ਠੀਕ ਹੈ, ਠੀਕ ਜੀ।
ਬਹੁਤ ਚੰਗਾ ਜੀ।
ਲਓ ਜੀ, ਇੱਧਰਲੀ ਸਾਈਡ ਤੋਂ ਵੀ ਥਣ ਥੁਣ ਚੈੱਕ ਕਰ ਸਕਦੇ, ਥਣ ਵੀ ਨੋਕ ਵਾਲਾ ਲੱਗਾ। ਤੇ ਇਹਦਾ ਮੁੱਲ ਭਾਜੀ ਯਾਰ?
ਮੁੱਲ ਵੀਰ ਜੀ ਕਰਨ ਨੂੰ ਭਾਵੇਂ ਮੱਝਾਂ ਦੇ ਇਹੋ ਜਿਹੀਆਂ 1.30 ਦੀਆਂ ਅੱਗੇ ਵੇਚੀਆਂ ਆਪਾਂ, ਜਿਹੜੀ ਹੁਣ ਮੱਝ ਦੇ ਦੇਣੀ ਆ ਬਸ 1.20 ਆ ਦੇ ਦਾਂਗੇ।
ਹਾਂਜੀ, 1.20 ਦੀ।
1.20 ਦੀ।
ਹੋਰ ਕਰ ਦੋ ਥੋੜੇ ਬਹੁਤੇ, ਮੈਂ ਦੇਣਾ
15 ਦੇ ਦਈਏ,
ਛੱਡ ਦੋ ਕਿਰਾਇਆ ਭਲਾ।
12 ਦੀ ਲਾਸਟ ਦੇ ਦਾਂਗੇ, ਇਸ ਤੋਂ ਬਾਅਦ ਛੋਟ ਛਾਟ ਹੀ ਹੋਣੀ ਜੇ ਇਸ ਤੋਂ ਬਾਅਦ।
ਠੀਕ ਹੈ। ਲਓ ਜੀ, 1,12,000 ਚ ਬਾਈ ਕਹਿੰਦਾ ਕਿ ਛੋਟ ਛੱਪਾ ਹੀ ਕਰਾਂਗੇ ਤੇ ਦੁੱਧ ਜਿਹੜਾ 14 ਲੀਟਰ ਕਰਮ ਵਾਲੀ ਭਰੀ ਜਾਊਗੀ, ਬਿਲਕੁਲ ਤਾਜ਼ੀ ਸੂਈ ਆ ਵੀ। ਤੇ ਆਹ ਬਾਈ ਕਿਵੇਂ ਆ ਝੋਟੀ?
ਇਹ ਵੀਰ ਜੀ ਬੱਚਾ ਇਹਦਾ ਮਰ ਗਿਆ ਜੀ।
ਅੱਛਾ ਜੀ।
ਹਾਂਜੀ, ਤੇ ਦੁੱਧ ਇਸ ਥੱਲੇ ਹੈਗਾ ਸੀ 8 ਕਿਲੋ ਕਿ ਮੇਰੇ ਕੋਲ ਨਹੀਂ, ਇੱਕ ਪਿੱਛੇ ਮੜਿਆ, ਮੈਂ ਤਾਂ ਇਦਾਂ ਲਿਆਂਦੀ ਐ, ਤੁਹਾਨੂੰ ਕਵਾਂ ਮੈਂ ਝੂਠ ਬੋਲੀ ਜਾਵਾਂ।
ਅੱਛਾ, ਠੀਕ ਹੈ, ਠੀਕ ਹੈ।
ਤੇ ਆ ਹੁਣ ਪੱਠੇ ਮੇਰੇ ਕੋਲ ਖਾਣ ਲੱਗੀ, ਇਹ ਪੜਾਈ ਬੜੀ ਆ, ਤੇ ਹੁਣ ਥੱਲੇ 6 ਕਿਲੋ ਦੁੱਧ ਜੇ ਪੱਕਾ।
ਲੋਹੀ ਆ ਗਈ ਹੈ ਨਾ ਇਹ, ਲੋਹੀ ਝੋਟੀ। ਠੀਕ ਹੈ। ਤੇ ਇਹ ਸੂਆ ਪਹਿਲਾਂ ਸੂਈ?
ਹਾਂਜੀ, ਮੇਰੇ ਕੋਲ ਤੇ ਦੋਵੇਂ ਟਾਈਮ ਕੋਈ ਆ ਫੀਡ ਪਾ ਕੇ ਥਾਪੀ ਮਾਰ ਕੇ ਚੋ ਕੇ ਲੈ ਜੇ ਅਗਲਾ, ਤੁਹਾਨੂੰ ਪਤਾ ਹੱਥ ਡੰਗਰ ਅਗਲੇ ਥਾਂ ਜਾ ਕੇ ਟੀਕਾ ਟੂਕਾ ਵੀ ਲਵਾ ਸਕਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਤੇ ਬਾਕੀ ਚਵਾਈ ਚ ਵੀ ਇੱਕ ਨੰਬਰ ਆ, ਖੋਲ ਦੋ।
ਤੇ ਖੋਲ ਦੋ ਬਾਈ ਜੀ ਇਹਨੂੰ ਵੀ ਫਿਰ। ਲਓ ਜੀ, ਕੱਦ ਕਾਠ ਜਿਹੜਾ ਇਹਦਾ ਵੀ ਬਿਲਕੁਲ
6 ਕਿਲੋ ਦੁੱਧ।
ਹੈ ਉਹਦਾ ਝੋਟੀ ਵੱਡੀ ਆ, ਕੱਦ ਕਾਠ ਬਹੁਤ ਵੱਡਾ,
ਚੰਗਾ ਆ ਗਿਆ ਵਾ, ਤਗੜਾ ਕੱਦ ਕਾਠ ਆ। ਤੇ ਪਹਿਲਾ ਸੂਆ ਸੂਈ ਆ ਤੇ ਦੁੱਧ ਦੇ ਕੋਈ ਜਿਹੜਾ ਪੱਕਾ ਹੁਣ 6 ਲੀਟਰ ਬਿਲਕੁਲ ਤਿਆਰ ਆ।
ਲੋਹੀ ਝੋਟੀ ਦੀ।
ਤੇ ਲੋਹੀ ਆ ਗਈ ਤੇ ਸਿੰਗ ਸੁੰਗ ਵੀ ਚੰਗਾ ਲੱਗਾ ਕਰਮ ਵਾਲੀ ਦੇ। ਤੇ ਕਿੰਨਾ ਕੁ ਟਾਈਮ ਹੋ ਗਿਆ ਵੈਸੇ ਸੂਈ ਨੂੰ ਭਾਜੀ?
ਸੂਈ ਨੂੰ ਵੀ ਉਹ ਤਾਂ ਕਹਿੰਦੇ 2-3 ਮਹੀਨੇ ਹੋ ਗਏ ਆ।
ਠੀਕ ਹੈ, ਠੀਕ ਹੈ ਜੀ। ਲਓ ਜੀ, 2-3 ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ।
ਘੁਮਾ ਲਓ, ਘੁਮਾ ਲਓ।
ਤੇ ਬਾਕੀ ਜਿਹੜੀਆਂ ਨਾੜਾਂ ਨੂੜਾਂ ਚੱਡੇ ਤੇ ਚੰਗੀਆਂ ਵਾ, ਸਾਂਭ ਚਲੋ ਥੋੜੀ ਜਿਹੀ ਕਿਸੇ ਨੇ ਭਰਾ ਨੇ ਘੱਟ ਕੀਤੀ, ਬਾਕੀ ਝੋਟੀ ਚੰਗੀ ਆ। ਚੱਡੇ ਤੇ ਨਾੜਾਂ ਨੂੜਾਂ ਵੀ ਚੰਗੀਆਂ ਆ ਗਈਆਂ ਤੇ ਥਣ ਥੁਣ ਵੀ ਕੱਲਾ ਕੱਲਾ ਲੱਗਾ ਇਹਦੇ।
ਟੀਕਾ ਭਰਾਇਆ ਏ
ਅੱਛਾ, ਕਿੰਨਾ ਟਾਈਮ ਹੋ ਗਿਆ?
ਇਹਨੂੰ ਚੱਲੇ ਜੇ ਅੱਜ 25 ਕੁ ਦਿਨ।
ਠੀਕ ਹੈ ਜੀ। ਲਓ ਜੀ, ਟੀਕਾ ਭਰੇ ਨੂੰ ਵੀ ਕੋਈ 20-25 ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਤੇ ਥਣ ਥੁਣ ਜਿਹੜਾ ਚੰਗਾ ਲੱਗਾ ਵਾ।
ਹਾਂਜੀ, ਤਾਂ ਜੇ ਵੇਚਣੀ ਵੇਚ ਦਾਂਗੇ, ਜ਼ਰੂਰੀ ਨਹੀਂ ਕੋਈ, ਜੇ ਹਜੇ ਉਹਦਾ ਦਿਲ ਦੁਲ ਲਾਉਣ ਡਈ ਹੈ, ਮੈਂ ਕਹਿੰਦਾ ਵੀ ਚੱਲ ਸਾਂਭ ਕੇ ਵੇਚਾਂਗੇ ਪਰ।
ਲਓ ਜੀ, ਕਰੋ ਚੈੱਕ ਤੁਸੀਂ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂ, ਮੈਂ ਦੁੱਧ ਫੇਰ 8 ਕਿਲੋ ਤੇ ਚੱਲ ਜਾਣਾ ਇਹਨੇ ਜਿੱਦਣ ਦਿਲ ਲੱਗੀ ਨਾ।
ਲਓ ਜੀ, ਜੇ ਕਿਸੇ ਦੇ
ਹੂੰ ਹੂੰ ਹੂੰ।
ਆ ਯਾਰ ਪੱਠਾ ਪੁੱਠਾ ਰੱਜ ਕੇ ਖਾ ਲਿਆ ਤੇ ਚੱਲ।
ਤੇ ਨਾਲੇ ਬਿਲਕੁਲ ਬਿਲਕੁਲ
ਹਾਂਜੀ, ਪਾਊਗਾ ਫਰਕ। ਝੋਟੀ ਤੇ ਚੰਗੀ, ਨਾੜਾਂ ਨੂੜਾਂ ਜਿਹੜੇ ਚੱਡੇ ਤੇ ਚੰਗੀਆਂ।
ਝੋਟੀ ਵੱਡੀ ਆ ਤੇ ਇਹੋ ਜਿਹੀ ਨਿਕਲ ਨਿਕਲ ਜਾਏ ਤੇ ਗਾਂਹ ਰਕਮ ਦੀ। ਚਲੋ ਫਿਰ
ਹਾਂਜੀ, ਤੇ ਹੁਣ ਇਹਦਾ ਮੁੱਲ ਭਾਜੀ ਕੀ ਕਰਨਾ ਫਿਰ?
ਮੁੱਲ ਤੇ ਵੀ ਜੀ ਪਹਿਲੇ ਬਾਜ਼ਾਰ ਦੇ ਹਿਸਾਬ ਨਾਲ 70-75 ਹਜ਼ਾਰ ਹੀ, ਹੁਣ 65,000 ਦੀ ਝੋਟੀ ਦੇ ਦਾਂਗੇ।
65 ਦੀ ਕਰ ਦਈਏ ਮਾਣ ਤਾਣ?
ਹਾਂਜੀ, ਕਰ ਦਿਓ, ਕੋਈ ਨਹੀਂ।
ਦੱਸ ਦੋ ਹਾਂ ਨਾ ਇਹ ਵੀ।
ਹਾਂ ਨਾ, 62,000 ਦੀ ਦੇ ਦਾਂਗੇ ਬਸ।
ਠੀਕ ਹੈ। ਲਓ ਭਾਜੀ, 62,000 ਦੀ ਤੇ ਕੋਈ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਚਲੋ ਦੁੱਧ ਕਰਮ ਵਾਲੀ ਵਾਧੂਗੀ ਤੇ ਚਲੋ ਗਾਂ ਆਸ ਵੀ ਆ ਵੀ 25 ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਟੀਕਾ ਭਰਾਏ ਨੂੰ।
ਬਾ ਵਜਨ ਦਾ ਮੁੱਲ ਹੀ ਕੀਤਾ ਜੇ ਇੱਕ ਹਿਸਾਬ ਦਾ। ਹਾਂ, ਵਜਨ ਬੜਾ ਨਾ ਵੀ ਜੀ, ਇਹ ਤੇ ਘਾਟਾ ਕੋਈ ਨਹੀਂ ਆ, ਵਜਨ ਵੇਖੋ ਕਿੰਨਾ ਉਹ ਕੱਦਾ ਕਾਠ ਤੇ।
ਹਾਂਜੀ ਹਾਂਜੀ। ਤੇ ਬਾਈ ਆ ਚੌਥੇ ਨੰਬਰ ਤੇ ਨੀਲੀ ਰਾਵੀ ਆ ਗਈ ਫਿਰ।
ਹਾਂਜੀ, ਇਹ ਨੀਲੀ ਰਾਵੀ ਜੇ, ਲੋਹੀ ਦੀ ਜੇ ਵੀ ਜੀ ਇਹ ਵੀ।
ਅੱਛਾ ਜੀ, ਇਹ ਕਿਵੇਂ ਆ?
ਹਾਂਜੀ, ਇਹ ਵੀ ਜੀ ਤਿਆਰ ਹੀ ਆ, ਇਹ ਇੱਕ ਹਫ਼ਤਾ ਲੈ ਜੇ, 10 ਦਿਨ ਲੈ ਜੇ, ਬਸ ਹਫ਼ਤੇ ਦੇ ਰੱਖ ਕੇ ਸੂ ਜਾਣਾ ਇਹਨੇ।
ਠੀਕ ਹੈ, ਠੀਕ ਹੈ ਜੀ। ਕਿੰਨਵਾਂ ਸੂਆ ਸੂਗੀ ਇਹ?
ਇਹ ਤੀਸਰੇ ਸੂਈ ਹੈ।
ਤੀਸਰੇ। ਤੇ ਕਿੰਨਾ ਕੁ ਮਿਲਕ ਰਿਕਾਰਡ ਰਿਹਾ ਇਹਦਾ?
ਇਹ ਮਿਲਕ ਰਿਕਾਰਡ ਵੀ ਜੀ 12 ਕਿਲੋ ਦਾ ਇਹ।
ਠੀਕ ਹੈ ਜੀ। ਤੇ ਖੋਲੋ ਬਾਈ ਫਿਰ ਇਹ ਵੀ ਖੋਲ ਕੇ ਵਿਖਾਈਏ।
ਹਾਂਜੀ, ਲੋਹੀਆਂ ਉਦਾਂ ਦੁੱਧ ਨੂੰ ਚੰਗੀਆਂ ਹੁੰਦੀਆਂ।
ਠੀਕ ਹੈ, ਠੀਕ ਹੈ। ਲਓ ਵੀ ਨੀਲੀ ਰਾਵੀ ਦੇ ਵਿੱਚ ਲੋਹੀ ਆ ਗਈ ਆ ਤੇ ਸੂਆ ਤੀਸਰਾ ਸੂਣਾ ਵਾ ਤੇ ਦਿਨ ਬਾਈ ਕਹਿੰਦਾ ਕਿ ਲੈ ਜੂ ਹਫਤੇ ਕੁ ਦੇ ਗੇੜ ਗੇੜ।
ਤੇ ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਆ ਗਿਆ ਜੇ, ਇਹਦੇ ਥਣ ਥੁਣ ਇਹਨੂੰ ਵੀ ਚੰਗਾ ਲੱਗਾ। ਤੇ 12 ਲੀਟਰ ਦਾ ਮਿਲਕ ਰਿਕਾਰਡ ਬਾਈ ਹੁਣੀ ਦੱਸਦੇ ਆ। ਤੇ ਢਿੱਲਾਂ ਢੁੱਲਾਂ ਜਿਹੜੀਆਂ ਅਜੇ ਹਵਾਨੇ ਤੇ ਕਾਫੀ ਆ, ਤੇ ਸੂਣ ਤੱਕ ਹਵਾਨਾ ਚਲੋ ਕਰਮ ਵਾਲੀ ਚੰਗਾ ਬਣਾ ਲੂਗੀ। ਲੈ ਆਓ ਜੀ, ਲਓ। ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਕਰ ਸਕਦੇ ਚੈੱਕ, ਤੇ ਕੱਦ ਵਜਨ ਦੀ ਬਹੁਤ ਹੀ ਜ਼ਿਆਦਾ ਚੰਗੀ ਆ। ਤੇ ਬਾਕੀ ਆਹ ਵਾਲੀਆਂ ਜਿਹੜੀਆਂ ਦੁੱਧ ਦੀਆਂ ਨਿਸ਼ਾਨੀਆਂ ਚਲੋ ਸਿਆਣੇ ਹੀ ਦੱਸਦੇ, ਆਪਾਂ ਇੰਨਾ ਸਿਆਣੇ ਨਹੀਂ ਆ ਵੈਸੇ, ਕਿ ਸਿਆਣੇ?
ਹੂੰ। ਹੌਲੀ ਹੌਲੀ ਹੋ ਜਾਵਾਂਗੇ, ਕੋਈ ਨਹੀਂ।
ਲਓ ਜੀ, ਕਰੋ ਜੀ ਚੈੱਕ ਢਿੱਲਾਂ ਢੁੱਲ।
ਤਜਰਬਾ ਬੋਲਦਾ ਨਾ ਉਹਨਾਂ ਦਾ, ਬਜ਼ੁਰਗਾਂ ਦਾ।
ਠੀਕ ਹੈ ਜੀ। ਲਓ ਜੀ, ਸਿਆਣਿਆਂ ਦਾ ਜਿਹੜਾ ਆ ਦੱਸਿਆ ਹੀ ਉਹਨਾਂ ਦਾ ਹੀ ਆ, ਬਾਕੀ ਚਲੋ ਕਰ ਸਕਦੇ ਤੁਸੀਂ ਲਾਗੇ ਤੋਂ ਚੈੱਕ ਵੀ ਇਹ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ ਵਾ।
ਬਿਲਕੁਲ ਵੀਰ ਜੀ, ਉਦਾਂ ਵੀ ਲੋਹਾ ਡੰਗਰ ਕਹਿੰਦੇ ਵੀ ਦੁੱਧ ਵਾਲਾ ਹੁੰਦਾ, ਨਾਲੇ ਇਹਦੀ ਫੈਟ ਫੂਟ ਚੰਗੀ ਹੁੰਦੀ ਹੈ ਲੋਹੇ ਡੰਗਰ ਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਆ ਹੁਣ ਤੇ ਮਿਲਦੇ ਬੜੇ ਘੱਟ ਆ, ਪਹਿਲਾਂ ਲੋਹੇ ਡੰਗਰ ਬਥੇਰੇ ਲੱਭਦੇ ਹੁੰਦੇ ਸੀ, ਹੁਣ ਤੇ ਆਹ ਕਿਤੇ ਕਿਤੇ ਮਿਲਦੇ ਆ।
ਚਲੋ ਬਾਹਰ ਅੰਦਰ ਨਿਕਲੀਦਾ ਨਾ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ ਹੈ। ਹੁਣ ਗਾਂਹ ਫਿਰ ਨਸਲਾਂ ਥੋੜ੍ਹੀਆਂ ਚੇਂਜ ਹੁੰਦੀਆਂ ਜਾਂਦੀਆਂ ਨਾ।
ਹਾਂਜੀ ਹਾਂਜੀ, ਹੈ ਉਦਾਂ ਵੀ ਮੈਂ ਇੱਕ ਦਿਨ ਵੇਖਣ ਡਿਆ ਵੀਡੀਓ, ਨਸਲ ਬਹੁਤ ਤੀਜੇ ਕੁ ਨੰਬਰ ਤੇ ਨਸਲ ਹੈ ਉਹ ਜੀ ਲੋਹੇ ਦੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਚਲੋ ਬਾਹਰ ਅੰਦਰ ਨਿਕਲਦੇ ਆ, ਚਲ ਸਿੱਖਣ ਨੂੰ ਮਿਲਦਾ ਕੋਈ ਨਾ ਕੋਈ ਰੋਜ਼ ਨਵਾਂ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹਦਾ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਕਰਨ ਨੂੰ ਭਾਵੇਂ ਇਹਦਾ ਵੀ ਪੂਰਾ ਲੱਖ ਕਰੀ ਜਾਈਏ, ਵਿਕਦੀ ਵੀ ਹੈ, ਤਿਆਰ ਹੋ ਕੇ ਕੱਦ ਬੜਾ ਵਾ ਝੋਟੀ ਦਾ।
ਅੱਛਾ ਜੀ। ਹਾਂਜੀ,
ਹੁਣ ਜਿਹੜੀ ਹਾਂ ਨਾ ਵਾ 92,000 ਦੀ ਦੇਵਾਂਗੇ, ਹਾਂ 90 ਪੂਰੇ ਦੇ ਦਾਂਗੇ ਜੀ।
92 ਦੀ। ਠੀਕ ਹੈ। ਲਓ ਭਾਈ, 90,000 ਦੀ ਤੇ ਬਿਲਕੁਲ ਤਿਆਰ ਹੀ ਆ, ਕੋਈ ਸਾਂਭ ਵਾਲਾ ਭਰਾ ਲੈ ਜੂਗਾ ਤੇ ਚਲੋ ਦੁੱਧ ਚੰਗਾ ਭਰੀ ਜਾਊਗੀ।
ਹਾਂ, ਭਾਵੇਂ ਕੋਈ ਤਿਆਰ ਕਰਕੇ ਪੂਰੀ ਜਿੱਦਾਂ ਫਸ ਗਈ ਲੱਖੋਂ ਬਾਹਰ ਦੇ ਦੇ, ਪਿੱਛੋਂ ਪੁੱਠਾ ਪੱਠਾ ਵੇਖੋ ਕਿੱਡਾ ਚੌੜਾ, ਕੱਦ ਬੜਾ ਵਾ, ਥਣਾ ਪਿੱਛੇ ਦੀ ਫੁੱਲ ਗਰੰਟੀ ਹੋਊਗੀ ਇਹਦੀ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਆ ਵੈੜ ਪਾਉਣੀ ਭਾਈ,
ਹਾਂਜੀ ਹਾਂਜੀ, ਲੈ ਵੀ ਨੀਲੀ ਰੰਗ ਦੀ ਆ ਵੈੜ ਵੀਰ ਜੀ, ਬੱਚਾ ਨਹੀਂ ਇਹਦਾ, ਸੂਈ ਨੂੰ ਕੋਈ ਪਤਾ ਨਹੀਂ, 2 ਮਹੀਨੇ ਲਾ ਲਏ, 3 ਲਾ ਲਏ, ਮਹੀਨਾ ਲਾ ਲਏ, ਡੇਢ ਲਾ ਲਏ, ਤੁਹਾਡੇ ਸਾਹਮਣੇ ਆ।
ਆ ਕਿਵੇਂ ਜੇ ਵੈੜ? ਅੱਛਾ ਜੀ, ਠੀਕ ਹੈ,
ਦੁੱਧ ਇਸ ਲਈ 8 ਕਿਲੋ, ਤੁਸੀਂ 7 ਮੰਨ ਕੇ ਚੱਲੋ, ਉਹ ਤਾਂ ਹੈ 8 ਕਿਲੋ ਹੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਖੋਲ ਦੋ ਬਾਈ ਇਹਨੂੰ ਵੀ।
ਤੇ ਐਦਾਂ ਠੰਡੀ ਮਾੜਾ ਜਿਹਾ ਭਾੜਾ ਪਾ ਕੇ ਜਿੱਦਾਂ ਮਰਜ਼ੀ ਚਵਾਈ, ਇੱਕ ਨੰਬਰ। ਤੇ ਵੈੜ ਵੀ ਚੰਗੀ, ਦੂਜੇ ਸੂਏ ਵੈੜ ਬਹੁਤ ਚੰਗੀ ਆ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਚੰਗਾ ਆ ਗਿਆ, ਬੋਦੀ ਵਾਲੀ ਵਹਿੜ ਆ, ਖੋਲ ਕੇ ਵਿਖਾਉਂਦੇ ਆਪਾਂ।
ਮੇਰੀ ਤੁਹਾਡੇ ਨਾਲ ਹੋਈ ਵੀ ਸਵੇਰੇ ਗੱਲ ਕੋਈ 6-7 ਵਜੇ ਹੋਈ ਹੋਣੀ ਆ ਨਾ, ਤੇ ਉਦੋਂ ਨੂੰ ਇਹ ਵੱਡੇ ਚੋਲੀ ਸੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਚੋਈ ਵੀ ਐ ਉਸ ਦੇ ਲਗਭਗ ਹੀ ਆ, ਤੇ ਐ ਬਿਲਕੁਲ ਸਾਫ ਹੈ, ਥੱਲੇ ਕੋਈ ਟਾਈਮ ਨਹੀਂ ਲੱਗਾ ਇਹਨੂੰ।
ਲਓ ਜੀ, ਬੋਦੀ ਵਾਲੀ ਕ੍ਰਾਸ ਦੇ ਵਿੱਚ ਆ ਗਈ ਜੇ। ਤੇ ਇਹਦੀ ਬਾਈ ਹੁਣੀ ਕਹਿੰਦੇ ਕਿ ਚਵਾਈ ਹੋ ਗਈ ਜੇ, ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਹਾਂ, ਉਦਾਂ ਤੇ ਥੱਲੇੋਂ ਬੜੀ ਬਣਦੀ, ਕੋਈ ਸ਼ਾਮਾਂ ਨੂੰ ਫੋਨ ਲਾ ਕੇ ਵੇਖ ਲੇ।
ਠੀਕ ਹੈ, ਠੀਕ ਹੈ ਜੀ। ਤੇ ਚੱਡਾ ਚੁੱਡਾ ਜਿਹੜਾ ਚੰਗਾ, ਤੇ 8 ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ।
8 ਕਿਲੋ ਦੁੱਧ ਹੀ।
ਸੂਈ ਨੂੰ ਬਾਈ ਕਹਿੰਦਾ ਕਿ ਪਤਾ ਨਹੀਂ ਮਹੀਨਾ ਹੋ ਗਿਆ, ਡੇਢ ਹੋ ਗਿਆ, 2 ਹੋ ਗਏ ਆ। ਤੇ ਬਾਈ ਕਮਲ ਦੇ ਨਾਲ ਤੁਸੀਂ ਕਰ ਸਕਦੇ ਜੇ ਗੱਲਬਾਤ, ਪੁੱਛ ਸਕਦੇ ਜੇ ਉਹਨੂੰ।
ਲੈ ਜਾਓ ਵੀਰ ਜੀ, ਲੈ ਜਾਓ।
ਤੇ ਦੂਜਾ ਸੂਆ ਸੂਈ ਜੇ, ਗਾਵਾਂ ਹੁੰਦੀਆਂ ਸਾਂਭ ਦੇ ਸਿਰ ਤੇ ਆ, ਬਾਕੀ ਚਲੋ ਕੋਈ ਸਾਂਭ ਵਾਲਾ ਲੈ ਜੂਗੀ ਤੇ ਦੁੱਧ ਇਹਨੇ ਫਿਰ ਤੁਰ ਪੈਣਾ ਵਾ।
ਹੂੰ। ਹਰੇ ਪੱਠੇ ਦਾ ਦੁੱਧ ਬਥੇਰਾ ਦੇ ਦਿੰਦੀਆਂ।
ਬਾਈ ਕਿੱਦੀ ਥੱਲੇ ਚੰਗੀ ਗੱਲ
ਕਰੋ ਜੀ, ਬਾਕੀ ਗੁਲਾਬੀ ਥਣ ਆ ਗਿਆ ਜੇ, ਗੁਲਾਬੀ ਥਣ ਵਾਲੀ ਵਹਿੜ ਤੇ।
ਹੋ ਗਿਆ ਕਿਤੇ।
ਇਹਦਾ ਮੁੱਲ ਭਾਜੀ ਕੀ ਕਰਨਾ ਫਿਰ?
ਮੁੱਲ ਵੀਰ ਜੀ ਵੈਰ ਤੇ 30-32 ਹਜ਼ਾਰ ਦੀ ਆ, ਆਪਾਂ ਹੁਣ 25,000 ਦੀ ਵੈਰ ਦੇ ਦਾਂਗੇ।
ਹਾਂਜੀ,
ਆ ਹੁਣ ਆ ਕੋਈ ਸ਼ਾਮਾਂ ਨੂੰ ਆਣ ਕੇ ਵੇਖਿਓ ਕਿੱਦਾਂ ਫੁੱਟਬਾਲ ਵਾਂਗੂ ਬਣਦੀ ਹੈ।
ਪੰਜੀ ਦੀ।
ਹੁਣ ਚੱਲ ਦਿਨ ਚੜਿਆ ਹੀ ਆ, 2-3 ਘੰਟੇ ਹੋਏ ਇਸ ਚੋਈ ਨੂੰ।
ਠੀਕ ਹੈ, ਠੀਕ। ਕਰ ਦਈਏ ਥੋੜਾ ਬਹੁਤਾ ਹੋਰ, ਮੈਂ ਤਾਂ ਮਾਣ
24 ਦੇ ਦਈਏ,
ਹੋਰ ਹਜ਼ਾਰ ਛੱਡ ਦਈਏ।
ਚੱਲ ਦੇ ਦਾਂ, ਕੋਈ ਨਹੀਂ, ਬਸ ਛੋਟ ਹੀ ਹੋਣੀ ਜੀ ਉਹਦੇ ਵਿੱਚ।
ਠੀਕ ਹੈ। ਲਓ ਭਾਜੀ, 23,000 ਦੀ ਤੇ ਕੱਦ ਕਾਠ ਕੋਈ ਸਾਂਭਣ ਵਾਲਾ ਲੈ ਜਾਊਗਾ ਭਰਾ ਦੇ ਦੁੱਧ ਚੰਗਾ ਭਰੀ ਜਾਣਾ ਇਹਨੇ। ਤੇ ਬਾਕੀ ਠੀਕ ਹੈ, ਠੀਕ ਹੈ, ਠੀਕ ਹੈ।
ਦੁੱਧ ਹੁਣ ਵੀ 7-8 ਕਿਲੋ ਹੈਗਾ ਪੱਕਾ, ਤੇ ਭਾੜਾ ਪਾ ਕੇ ਭਾਵੇਂ ਏਦਾਂ ਚੋਲੇ ਕੋਈ।
ਲਓ ਭਾਜੀ, ਪਸ਼ੂ ਜਿਹੜੇ ਬਾਈ ਦੇ ਕੋਲ ਚੰਗੇ ਆ, ਝੋਟੀਆਂ ਸਾਰੀਆਂ ਚੰਗੀਆਂ ਵਾ ਤੇ ਬਿਲਕੁਲ ਜਿਹੜੀਆਂ ਤਾਜ਼ੀਆਂ ਸੂਈਆਂ ਵਾ।
ਹਾਂਜੀ, ਆਹ ਵੇਖੋ ਨਾੜੂ ਦੇ ਬੱਚੇ, ਆਹ ਝੋਟੀ ਦੇ ਖੜੀ ਫੇਰ ਦਿਖਾਓ ਹੁਣ। ਬਿਲਕੁਲ ਮੈਂ ਸੱਚ ਪੁੱਛੋ ਨਾ, ਇਹੋ ਜਿਹੀਆਂ ਆਪ ਇੱਕ 20-20 ਦੀਆਂ ਲੈ ਕੇ ਵੇਚੀਆਂ ਝੋਟੀਆਂ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਭਾਜੀ, ਜਿਹੜਾ ਐਨ HF ਗਾਂ ਵਰਗਾ ਹੀ ਬਹਾਨਾ ਲਾਇਆ ਕਰਮ ਵਾਲੀ ਨੇ ਤੇ ਥਣ ਥੁਣ ਬੜਾ ਗੈਪ ਤੇ ਆ।
ਹਾਂਜੀ ਹਾਂਜੀ, 25-25 30-30 ਦੀਆਂ ਵੇਚੀਆਂ, ਤੇ ਬਹੁਤ ਚੰਗੀ ਝੋਟੀ ਹੈ। ਆ ਵੀ ਮੈਂ ਵੇਖੋ ਨੀਲੀ ਰਾਵੀ ਦੀ, ਇਹ ਵੀ ਲੱਭਦੀ ਕਿੱਥੇ ਤਿੰਨਾਂ ਵਾਲੀ ਪੂਰੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਵੀ ਮੈਂ ਚੰਗੀ ਹੈ।
ਲਓ ਜੀ, ਆਹ ਵਾਲਾ ਪਸ਼ੂ ਵੀ ਜਿਹੜਾ ਬਹੁਤ ਹੀ ਘੱਟ ਵੇਖਣ ਨੂੰ ਮਿਲਦਾ ਵਾ ਤੇ ਬੜੇ ਸ਼ੌਂਕ ਨਾਲ ਕਈ ਘਰਾਂ ਦੇ ਵਿੱਚ ਰੱਖਦੇ ਆ ਤੇ ਜਿਹੜੇ ਵੀਰ ਸ਼ੌਕੀਨ ਆ ਉਹਨਾਂ ਵਾਸਤੇ ਤੋਹਫਾ ਹੀ ਆ।
ਹਾਂਜੀ ਹਾਂਜੀ, ਕੱਟੀ ਮਗਰ ਚੰਗੀ ਇਹਦੇ।
ਤੇ ਲਓ ਭਾਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।